ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦਾਸ ਨੇ ਹੁਣੇ ਹੁਣੇ ਇੱਕ ਵੀਡੀਓ ਦੇਖੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ, ਜਿਹਦੇ ਵਿੱਚ ਉਹਨਾਂ ਨੇ gaggi pandit ਪਟਿਆਲੇ ਤੋਂ ਤੇ harpreet makhu ਜੀ, ਉਹਨਾਂ ਨਾਲ ਉਹਨਾਂ ਨੇ ਇੰਟਰਵਿਊ ਕਰਕੇ ਅੰਮ੍ਰਿਤਪਾਲ ਦੇ ਪਰਿਵਾਰ ਬਾਰੇ, ਉਹਨਾਂ ਦੇ ਪਿਤਾ ਬਾਰੇ ਜੋ ਗੱਲਾਂ ਬਾਤਾਂ ਕੀਤੀਆਂ ਕਿ ਉਹਨਾਂ ਦਾ ਪਿਤਾ ਜਿਹੜਾ ਹੈ ਉਹ ਮਦਰਸੇ ਜਾਂਦਾ ਹੈ, ਜਾ ਕੇ ਸਿੱਖਿਆ ਦਿੰਦਾ ਹੈ ਅਤੇ ਪਹਿਲਾਂ ਉਹ ਆਪਣੇ ਪਰਿਵਾਰ ਨੂੰ ਸੁਧਾਰੇ ਅਤੇ ਫਿਰ ਕਿਸੇ ਨੂੰ ਉਪਦੇਸ਼ ਦੇਣ ਵਾਸਤੇ ਤੁਰੇ। ਅਤੇ ਭਾਈ ਅੰਮ੍ਰਿਤਪਾਲ ਸਿੰਘ ਨੇ ਵੀ ਉਹ ਵੀਡੀਓ ਉਹਨਾਂ ਤੱਕ ਪਹੁੰਚੀ, ਉਹਨਾਂ ਨੇ ਸੁਣੀ ਅਤੇ ਫਿਰ ਉਹਨਾਂ ਨੇ ਉਹਦਾ ਰਿਪਲਾਈ ਜਿਹੜਾ ਕੀਤਾ। ਉਹ ਵੀਡੀਓ ਹੁਣ ਤੁਹਾਡੇ ਨਾਲ ਅਸੀਂ ਉਹ ਚਲਾਵਾਂਗੇ ਥੋੜ੍ਹੀ ਜਿਹੀ ਵੀਡੀਓ। ਵੀਡੀਓ ਸੁਣ ਕੇ ਤੁਸੀਂ ਵੀ ਆਪਣੇ ਵਿਚਾਰ ਜਿਹੜੇ ਉਹ ਦਿਓ ਕਿ ਭਾਈ ਅੰਮ੍ਰਿਤਪਾਲ ਸਿੰਘ ਜੋ ਕਹਿ ਰਿਹਾ ਉਹ ਸਹੀ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਕਹਿੰਦਾ ਮੈਨੂੰ ਦੁੱਖ ਬਹੁਤ ਹੋਇਆ ਕਿ ਮੇਰਾ ਪਰਿਵਾਰ ਸਾਰਾ ਹੀ ਅੰਮ੍ਰਿਤਧਾਰੀ, ਮੇਰਾ ਪਿਤਾ ਵੀ ਅੰਮ੍ਰਿਤਧਾਰੀ। ਉਹਨੇ ਕਹਿੰਦਾ ਤਕਰੀਬਨ 30-40 ਸਾਲ ਤੋਂ। ਉਹਨੇ ਉਹ ਵੀਡੀਓ ਵੀ ਸੁਣਾਈ ਹੈ। ਦੂਜਾ ਫਿਰ ਜੋ ਗੱਲਬਾਤ ਹੋਈ ਹੈ ਉਹਦੇ ਬਾਰੇ ਉਹ ਗੱਲਬਾਤ ਵੀ ਕੀਤੀ ਹੈ। ਤੁਸੀਂ ਵੀ ਵੀਡੀਓ ਸੁਣੋ ਅਤੇ ਵੀਡੀਓ ਸ਼ੇਅਰ ਕਰਿਓ ਕਿ ਕੀ ਗੱਲਬਾਤ ਜਿਹੜੀ ਅੰਮ੍ਰਿਤਪਾਲ ਦੀ ਹੋਈ ਅਤੇ ਅੰਮ੍ਰਿਤਪਾਲ ਨੇ ਕੀ ਕਿਹਾ, ਅਤੇ ਉਹ ਤੁਸੀਂ ਆਪਣੇ ਵਿਚਾਰ ਜਿਹੜੇ ਨੇ ਉਹ ਕਮੈਂਟਾਂ ਦੇ ਰਾਹੀਂ ਜ਼ਰੂਰ ਦਿਓ ਕਿ ਜੋ ਅੰਮ੍ਰਿਤਪਾਲ ਕਹਿ ਰਿਹਾ ਉਹ ਸਹੀ ਹੈ, ਕਿਉਂਕਿ ਬਿਨਾਂ ਸੋਚੇ ਸਮਝੇ ਜਦੋਂ ਆਪਾਂ ਕੋਈ ਗੱਲ ਕਰਦੇ ਹਾਂ ਜਾਂ ਪਤਾ ਨਾ ਹੋਵੇ ਪੂਰੀ ਗੱਲ ਦਾ। ਅਤੇ ਸੋ ਆਪ ਜੀ ਵੀਡੀਓ ਸੁਣ ਰਹੇ ਸੀ ਅਤੇ ਵੀਡੀਓ ਦੇ ਵਿੱਚ ਵਿਚਾਰ ਜ਼ਰੂਰ ਦਿਓ। ਅਤੇ gaggi pandit ਜੋ ਮੰਨੇ ਪਰਮੰਨੇ ਪਟਿਆਲੇ ਦੇ ਰਹਿਣ ਵਾਲੇ ਨੇ, ਉਹਨਾਂ ਦੇ ਬਹੁਤ ਇੰਟਰਵਿਊ ਜਿਹੜੇ ਨੇ ਹਰਪ੍ਰੀਤ ਮੱਖੂ ਨਾਲ, ਹੋਰ ਕਈਆਂ ਨਾਲ ਹੋਏ ਨੇ। ਅਤੇ ਤੁਸੀਂ ਵੀ ਆਪਣੇ ਵਿਚਾਰ ਦਿਓ ਬਾਕੀ ਅੰਮ੍ਰਿਤਪਾਲ ਸਿੰਘ ਦੇ ਕੀ ਵਿਚਾਰ ਨੇ, ਸਹੀ ਨੇ, ਗਲਤ ਨੇ, ਜਾਂ gaggi pandit ਸਹੀ ਹੈ ਜਾਂ ਗਲਤ ਹੈ, ਅਤੇ ਉਹ ਉੱਤੇ ਆਪਣੀ ਪ੍ਰਤੀਕਿਰਿਆ ਜਿਹੜੀ ਜ਼ਰੂਰ ਦਿਓ ਅਤੇ ਵੀਡੀਓ ਨੂੰ ਸ਼ੇਅਰ ਕਰਿਓ, ਚੈਨਲ ਦੇ ਨਾਲ ਜੁੜੇ ਰਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਆਪਣੇ ਵਿਚਾਰ ਜ਼ਰੂਰ ਦਿਓ ਸਾਰੇ। ਅਤੇ ਸੁਣੋ ਵੀਡੀਓ ਭਾਈ।
ਨਿਕਲੇ।
ਇਹ ਤੁਸੀਂ ਵੀਡੀਓ ਸੁਣ ਹੀ ਲਈ ਸਾਰਿਆਂ ਨੇ, ਜੋ ਕੁਝ ਵੀ ਇਹਦੇ ਵਿੱਚ gaggi pandit ਜੀ ਤੇ ਬਾਈ harpreet singh makhu ਹੁਣੀ ਆਪਸ ਦੇ ਵਿੱਚ ਗੱਲ ਕਰ ਰਹੇ ਆ। ਐਂ ਕਹਿਣਾ ਨਹੀਂ ਚਾਹੀਦਾ ਵੈਸੇ ਇਹਨਾਂ ਨੂੰ। ਤੇ ਮੈਂ ਇਸ ਵੀਡੀਓ ਰਾਹੀਂ, ਮੇਰਾ ਇਹੀ ਪਲੇਟਫਾਰਮ ਆ, ਮੇਰਾ ਇਹੀ ਸਾਰਾ ਕੁਝ ਆ ਇੰਸਟਾਗ੍ਰਾਮ, ਮੈਂ ਇੱਥੋਂ ਇੱਕ ਸੁਨੇਹਾ ਸੰਗਤ ਤੱਕ ਤੇ gaggi pandit ਜੀ ਤੱਕ ਪਹੁੰਚਦਾ ਕਰਨਾ ਚਾਹੁੰਦਾ। gaggi pandit ਜੀ, ਤੁਸੀਂ ਇਹ ਕਿਹਾ ਵੀ ਮੇਰੇ ਪਿਤਾ ਜੀ ਮਦਰਸੇ ਜਾਂਦੇ ਆ ਤੇ ਉੱਥੇ ਸਿੱਖਿਆ ਦਿੰਦੇ ਆ ਇਸਲਾਮਿਕ ਧਰਮ ਦੀ, ਤੇ ਮੇਰਾ ਜਵਾਬ ਇਹੀ ਆ, ਵੀ ਤੁਸੀਂ ਬੰਦੇ ਨੂੰ ਸਮਾਂ ਚਾਹੀਦਾ ਹੁੰਦਾ ਵੀ ਮੈਂ ਤੁਹਾਨੂੰ ਇੱਕ ਅੱਧੇ ਦਿਨ ਦਾ ਸਮਾਂ ਨਹੀਂ ਦਿੰਦਾ, ਮਹੀਨੇ ਦਾ ਸਮਾਂ ਨਹੀਂ ਦਿੰਦਾ, ਤੁਹਾਨੂੰ ਸਾਰੀ ਉਮਰ ਦਾ ਸਮਾਂ ਵੀ ਜੇ ਤੁਸੀਂ ਕਿਤੇ ਸਾਬਤ ਕਰ ਦਿਓ ਵੀ ਮੇਰਾ ਪਿਓ ਜਦੋਂ ਦਾ ਮੇਰਾ ਜਨਮ ਹੋਇਆ, ਮੈਂ ਜਦੋਂ ਦਾ ਆਪਦੇ ਪਿਤਾ ਜੀ ਨੂੰ ਦੇਖਦਾ ਵੀ ਜੇ ਮੇਰੇ ਪਿਤਾ ਜੀ ਮਦਰਸੇ ਗਏ ਹੋਣ ਤੇ ਜਾਂ ਉਹਨੂੰ ਕਿਸੇ ਨੇ ਨਮਾਜ਼ ਪੜ੍ਹਦੇ ਦੇਖਿਆ ਹੋਵੇ, ਸਿਰ ਹਾਜ਼ਰਾ ਸਿਰ ਵੱਢ ਕੇ gaggi pandit ਲੈ ਜੇ, ਆਪਾਂ ਨੂੰ ਪੂਰਾ ਇਤਰਾਜ਼ ਨਹੀਂ ਹੈ। ਤੇ ਨਹੀਂ ਤੁਸੀਂ ਆਓ, ਤੁਹਾਨੂੰ ਦਿਖਾਈਏ ਵੀ ਸਾਡਾ ਪਰਿਵਾਰ ਕਿੱਦਾਂ ਦਾ। ਤੁਹਾਨੂੰ ਕਿਹਾ ਵੀ ਸੀ ਮੈਂ, ਠੀਕ ਆ, ਮੈਂ ਆਪਣੇ ਪਿਤਾ ਜੀ ਦੀ ਹੁਣ ਦੀ ਨਹੀਂ, ਚਲੋ ਹੁਣ ਦੀ ਵੀ ਫੋਟੋ ਪਾਉਂਗਾ ਇੱਕ, ਤੇ ਮੈਂ ਅੱਜ ਤੋਂ ਵੀ ਕਹਿ ਦਈਏ 20 25 ਸਾਲ 30 ਸਾਲ ਪੁਰਾਣੀ ਫੋਟੋ ਵੀ ਪਾਉਂਗਾ, ਹੋ ਸਕਦਾ 40 ਸਾਲ ਪੁਰਾਣੀ ਹੋਵੇ। ਤੇ gaggi pandit ਜੀ ਉਹ ਫੋਟੋ ਵੇਖ ਕੇ ਮਾੜੀ ਮੋਟੀ ਸ਼ਰਮ ਖਾਇਓ, ਕਹਿਣ ਲੱਗੇ ਵੀ ਤੁਸੀਂ ਕਿਹਾ। ਤੇ ਤੁਹਾਨੂੰ ਮੈਂ ਫੋਨ ਵੀ ਲਾਇਆ ਸੀ, ਹੁਣ ਮੈਂ ਇਦੋਂ ਗਾਂਹ ਕਾਲ ਰਿਕਾਰਡਿੰਗ ਚਲਾਉਣਾ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਬਾਈ gaggi pandit ਜੀ ਦਾ ਨੰਬਰ ਹੀ ਆ ਨਾ ਇਹ?
ਹਾਂਜੀ ਬਿਲਕੁਲ।
ਹਾਂਜੀ ਬਾਈ ਜੀ, ਮੈਂ ਨਾ ਕਿਸੇ ਕਾਰਨ ਕਰਕੇ ਕਿਸੇ ਗੱਲਬਾਤ ਨੂੰ ਲੈ ਕੇ ਨਾ harpreet singh makhu ਨੂੰ ਫੋਨ ਲਾਇਆ ਸੀ।
ਗੱਗੀ ਕਿਹੜਾ ਹੈ ਜੀ? ਹਾਂਜੀ ਹਾਂਜੀ
ਉਹਨਾਂ ਨੇ ਕਿਹਾ ਵੀ ਤੂੰ ਤੁਹਾਡੀ ਮੇਰੇ ਕੋਈ ਗੱਲਬਾਤ ਨੂੰ ਲੈ ਕੇ ਇੰਟਰਵਿਊ ਹੋਈ ਉਹਨਾਂ ਨਾਲ। ਤੇ ਹਾਂ, ਅਸੀਂ ਸਾਡਾ ਜਿਹੜਾ ਪਰਿਵਾਰ ਆ ਇਹ ਵੱਖ ਰਹਿੰਦਾ ਸੀ, ਸਾਰੀ ਸਿੱਖ ਫੈਮਿਲੀ ਕਦੇ ਨਾ ਮਦਰਸੇ ਗਏ ਆ ਤੇ ਨਾ ਹੀ ਸਾਡਾ ਕੋਈ ਪਰਿਵਾਰ ਚੋਂ ਮੈਂਬਰ ਗਿਆ।
ਹਾਂਜੀ। ਮੈਂ ਇਹ ਗੱਲ ਜ਼ਰੂਰ ਕਹੀ ਉਹਨੂੰ ਵੀ ਉਹ ਆਪ ਇਸਲਾਮ ਧਰਮ ਨੂੰ ਮੰਨਣ ਵਾਲਾ ਬੰਦਾ, ਪਿਛਲਾ ਪਿਛੋਕੜ ਇਸਲਾਮੀ ਦਾ ਉਹਦਾ, ਉਹ ਆਪਣੇ ਪਰਿਵਾਰ ਨੂੰ ਪਹਿਲਾਂ ਸਿੱਖੀ 'ਚ ਲਿਆਏ, ਫਿਰ ਸਿੱਖ ਧਰਮ ਦੇ ਸਥਾਨਾਂ ਦੀ ਗੱਲ ਕਰਨ ਦੇ ਕਾਬਲ ਹੋ ਸਕਦਾ ਇਨਸਾਨ, ਇਵੇਂ ਨਹੀਂ।
ਹੂੰ। ਨਹੀਂ, ਸਾਡਾ ਤਾਂ ਪਰਿਵਾਰ ਸਿੱਖੀ 'ਚ ਹੀ ਹੈਗਾ ਹੀ ਆ ਬਈ।
ਸਾਰਾ ਪਰਿਵਾਰ ਸਿੱਖੀ 'ਚ।
ਹਾਂਜੀ, ਆਓ ਚੈੱਕ ਕਰੋ ਸਾਰਾ ਕੁਝ, ਆਓ। ਹਾਂਜੀ, ਉਹੀ ਤਾਂ ਗੱਲ ਆ ਨਾ, ਮੈਂ ਸਾਡੇ ਭੈਣਾਂ ਦੇ ਵਿਆਹ ਹੋਏ, ਆਨੰਦ ਕਾਰਜ ਹੋਏ ਗੁਰਦੁਆਰਾ ਸਾਹਿਬ ਬਈ।
ਹਾਂਜੀ, ਬਾਕੀ ਆਪਣੇ ਵਿਚਾਰ ਜਿਹੜੇ ਨੇ ਸਾਰੇ ਜ਼ਰੂਰ ਦਿਓ।
ਇਹ ਚੰਗੀ ਗੱਲ ਹੈ।